ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ ਜੀ। Welcome ਹੈ knowFact 'ਚ। ਤੇ ਅੱਜ ਦੀ ਇਹ ਵੀਡੀਓ ਜਿਹੜੀ ਲੈ ਕੇ ਆਇਆ ਮੈਂ, ਇੱਕ ਹੈਲਪਿੰਗ ਵਿਊ ਨਾਲ ਦੇਖ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਕੋਈ ਵੀ ਆਪਣਾ ਸਮਾਂ ਜਿਹੜਾ ਬਰਬਾਦ ਨਹੀਂ ਕਰਨਾ ਚਾਹੁੰਦਾ ਤੇ ਹਰ ਇੱਕ ਸਮੇਂ ਦੇ ਲਈ ਦੂਸਰੇ ਤੇ ਹਾਵੀ ਰਹਿਣਾ ਚਾਹੁੰਦਾ ਹੈ। ਹੁਣ ਜਿਵੇਂ ਆ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇੱਕ ਸਰਦਾਰ ਸਾਹਿਬ ਲੰਘਣਾ ਚਾਹੁੰਦੇ ਨੇ, ਪਰ ਦੋ ਉਸ ਤਰਫ ਮੋਟਰਸਾਈਕਲ ਖੜ੍ਹੇ ਨੇ, ਅੱਗੇ ਵੀ ਈ ਰਿਕਸ਼ਾ ਖੜ੍ਹਾ, ਇਸ ਤਰਫ ਵੀ ਗੱਡੀ ਖੜ੍ਹੀ ਹੈ ਤੇ ਗੱਡੀ ਨੂੰ ਕੱਢਣ ਦੇ ਵਿੱਚ ਪਰੇਸ਼ਾਨੀ, ਮਤਲਬ ਜਿਹੜਾ ਉਹ ਮੋਟਰਸਾਈਕਲ ਲੱਗਾ ਮੀਟਰ ਦੇ ਨਾਲ, ਜਿਹੜਾ ਇਸ ਉਹ ਜਿਹੜਾ ਪਹਿਲੇ ਨੰਬਰ 'ਤੇ ਕਾਲਾ ਮੋਟਰਸਾਈਕਲ ਦੇਖ ਰਹੇ ਹੋ, ਉਹ ਥੋੜ੍ਹਾ ਪਿੱਛੇ ਗਲੀ ਦੇ ਵਿੱਚ ਨੂੰ ਹੋਣ ਕਰਕੇ ਉੱਥੇ ਗੱਡੀ ਨੂੰ ਕੱਢਣ 'ਚ ਬਹੁਤ ਦਿੱਕਤ ਹੈ। ਸੋ ਹੁਣ ਤੁਸੀਂ ਕਹੋਗੇ ਵੀ ਕਿ ਇੱਥੇ ਸਰਦਾਰ ਜੀ ਖੜ੍ਹੇ ਹੋ ਕੇ ਬੋਲਣ, ਸ਼ੋਰ ਮਚਾਉਣ, ਗਾਲਾਂ ਕੱਢਣ। ਮੈਂ ਸੋਚਦਾ ਜੇ ਤੁਸੀਂ ਇਸ ਜਗ੍ਹਾ 'ਤੇ ਹੁੰਦੇ ਤਾਂ ਸ਼ਾਇਦ ਤੁਸੀਂ ਵੀ ਘੱਟੋ ਘੱਟ ਉੱਥੇ ਖੜ੍ਹੇ ਹੋ ਕੇ ਪੰਜਾਹ ਹੋਰਨ ਤਾਂ ਮਾਰੇ ਹੁੰਦੇ। ਜੇ ਮੇਰੇ ਵਰਗਾ ਹੁੰਦਾ ਤਾਂ ਮੈਂ ਵੀ ਦੋ ਚਾਰ ਹੋਰਨ ਮਾਰਦਾ ਅਤੇ ਮੈਂ ਵੀ ਸ਼ਾਇਦ ਨਾ ਉਤਰਦਾ ਅਤੇ ਮੈਂ ਉੱਥੇ ਜ਼ਰੂਰ ਖੜ੍ਹਾ ਹੋ ਕੇ ਮੈਂ ਰੌਲਾ ਪਾਉਣਾ ਸੀ। ਜਿਵੇਂ ਤੁਹਾਡੇ ਸਾਹਮਣੇ ਵੀ ਉਹ ਮੋਟਰਸਾਈਕਲ ਜਿਹੜਾ ਕਾਲੇ ਅਤੇ ਲਾਲ ਰੰਗ ਦਾ, ਉਹ ਗਲੀ ਦੇ ਵਿੱਚ ਥੋੜ੍ਹਾ ਜਿਹਾ ਅੰਦਰ ਨੂੰ ਖੜ੍ਹਾ, ਜਿੱਥੋਂ ਕਾਰ ਨੂੰ ਪਾਸ ਹੋਣ 'ਚ ਮੁਸ਼ਕਿਲ ਆਈ ਹੈ। ਅਤੇ ਹੁਣ ਇੱਥੇ ਬਾਕੀ ਲੋਕ ਦੱਸਣਗੇ ਵੀ ਉਹ ਕੀ ਕਰਨਾ ਚਾਹਣਗੇ, ਇਮਾਨਦਾਰੀ ਨਾਲ ਹੁਣੀ ਕਮੈਂਟ ਕਰਨ ਕਿ ਜੇ ਉਹ ਹੁੰਦੇ ਤਾਂ ਉਹ ਇਸ ਮੌਕੇ ਕੀ ਕਰਦੇ। ਅਤੇ ਮੈਂ ਤਾਂ ਖੁਦ ਕਹਿੰਦਾ ਵੀ ਜੇ ਮੈਂ ਹੁੰਦਾ ਤਾਂ ਮੈਂ ਖੁਦ ਨਾ ਖੁਦ ਹੋਰਨ ਮਾਰੇ ਹੁੰਦੇ, ਉੱਥੇ ਕਿਹਾ ਹੁੰਦਾ ਵੀ ਭਾਈ ਕਿਹਦਾ ਮੋਟਰਸਾਈਕਲ ਪਰੇ ਕੀਤਾ ਜਾਵੇ। ਪਰ ਸਰਦਾਰ ਸਾਹਿਬ ਨੇ ਜੋ ਕੀਤਾ ਉਹ ਤੁਸੀਂ ਦੇਖ ਕੇ ਆਪ ਹੈਰਾਨ ਹੋਵੋਗੇ ਕਿ ਇਹਨਾਂ ਕੋਲ ਇੰਨਾ ਵੀ ਜ਼ਿਆਦਾ ਉਹ ਆ ਟਾਈਮ, ਜਾਂ ਇਹਨਾਂ ਦੀ ਮਤਲਬ ਇਹਨਾਂ ਕੋਲ ਇੰਨਾ ਰੁਤਬਾ ਵਾ ਵੀ ਇਹ ਚੀਜ਼ ਕਰ ਗਏ ਇਹ। ਅਤੇ ਦਾਤ ਦੇਣੀ ਚਾਹਾਂਗਾ ਇਹਨਾਂ ਸਰਦਾਰ ਸਾਹਿਬ ਦੀ, ਜਿਨ੍ਹਾਂ ਨੇ ਖੁਦ ਗੱਡੀ ਦੇ ਵਿੱਚੋਂ ਉਤਰ ਕੇ ਉਸ ਮੋਟਰਸਾਈਕਲ ਨੂੰ ਸਾਈਡ ਕੀਤਾ, ਚਾਹੇ ਥੋੜ੍ਹਾ ਹੀ ਸਾਈਡ ਕਰਨ ਵਾਲਾ ਸੀ, ਸਾਈਡ ਕਰਕੇ ਅਤੇ ਆਰਾਮ ਨਾਲ ਆਪਣੀ ਗੱਡੀ ਦੇ ਵਿੱਚ ਉਸੇ ਤਰ੍ਹਾਂ ਆ ਕੇ ਬੈਠੇ ਨੇ ਅਤੇ ਉਸੇ ਤਰ੍ਹਾਂ ਉਹਨਾਂ ਨੇ ਆਪਣੀ ਗੱਡੀ ਦਾ ਗੇਅਰ ਪਾਇਆ ਅਤੇ ਉਹ ਚਲੇ ਗਏ ਨੇ। ਅਤੇ ਮੈਂ ਸੋਚਦਾ ਵੀ ਜੇ ਇਹਨਾਂ ਤੋਂ ਇਲਾਵਾ ਕੋਈ ਹੋਰ ਹੁੰਦਾ ਤਾਂ, ਕਿਉਂਕਿ ਅੱਗੇ ਵੀ ਇੱਥੇ ਕਈ ਵਾਰੀ ਮੈਂ ਦੇਖਿਆ ਅਤੇ ਉਹ ਲੋਕ ਨਾ ਹੋਰਨ 'ਤੇ ਹੋਰਨ ਮਾਰਨ ਲੱਗ ਜਾਂਦੇ ਨੇ ਅਤੇ ਜਾਂ ਫਿਰ ਉੱਥੇ ਖੜ੍ਹੇ ਹੋ ਕੇ ਕਹਿੰਦੇ ਵੀ ਨੇ ਵੀ ਆਹ ਕਿਹਦਾ ਮੋਟਰਸਾਈਕਲ ਆ ਜੀ, ਪਾਸੇ ਕਰੋ ਜਾਂ ਕੁਛ ਕਰੋ। ਅਤੇ ਤੁਸੀਂ ਦੇਖ ਸਕਦੇ ਹੋ ਵੀ ਉਹ ਸਰਦਾਰ ਸਾਹਿਬ ਆਏ ਨੇ, ਉਹਨਾਂ ਨੇ ਇੱਕ ਹੋਰਨ ਸਿਰਫ ਦਿੱਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਕੋਈ ਨਹੀਂ ਪੁੱਛਿਆ ਵੀ ਹਾਂਜੀ, ਜਦ ਕਿ ਇੱਕ ਅੰਕਲ ਜੀ ਪਿੱਛੇ ਸ਼ਾਇਦ ਖੜ੍ਹੇ ਸੀ, ਆ ਦੇਖੋ ਅੱਗੇ ਆਉਣਗੇ ਹੁਣ, ਉਹ ਦੇਖੋ। ਜਦ ਕਿ ਕਹਿਣ ਨੂੰ ਉਹ ਸਰਦਾਰ ਜੀ ਇਹਨਾਂ ਨੂੰ ਪੁੱਛ ਸਕਦੇ ਵੀ ਭਾਈ ਜੀ ਮੋਟਰਸਾਈਕਲ ਤੁਹਾਡਾ ਜਾਂ ਕੁਛ, ਉਹਨਾਂ ਨੇ ਕੁਛ ਨਹੀਂ ਪੁੱਛਿਆ। ਇਹ ਹੁੰਦੀ ਹੈ ਜਿੰਦਾ ਦਿਲ ਲੋਕਾਂ ਦੀ ਪਛਾਣ, ਜੋ ਜਿੰਦਾ ਦਿਲ ਨੇ ਅਤੇ ਮਤਲਬ ਉਹ ਆਪਣੀ ਮਸਤੀ ਦੇ ਵਿੱਚ ਰਹਿੰਦੇ ਨੇ, ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ, ਕਿਸੇ ਨਾਲ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਅਤੇ ਉਹ ਦੇਖੋ ਉਹ ਆਰਾਮ ਨਾਲ ਆਪਣਾ ਚਲੇ ਗਏ ਨੇ। ਅਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਉਹ ਤੁਸੀਂ ਦੱਸ ਸਕਦੇ ਹੋ।